ਗੁਰਜਿੰਦਰ ਸਿੰਘ ਸਿੱਧੂ, ਜੋ ਕਿ ਇੱਥੋਂ ਦੇ ਓਨਰ ਹੈਗੇ ਆ। ਤਾਂ ਸਭ ਤੋਂ ਪਹਿਲਾਂ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੀ, ਤਾਂ ਬਹੁਤ ਹੀ ਖੂਬਸੂਰਤ ਜਿਹੀ ਜਗ੍ਹਾ ਹੈਗੀ ਹੈ। ਸ਼ੂਟਿੰਗ ਰੇਂਜ ਦਾ ਖਿਆਲ ਜਦੋਂ ਸਾਡੇ ਮਨ ਦੇ ਵਿੱਚ ਆਉਂਦਾ ਹੈ ਤਾਂ ਅਸੀਂ ਸੋਚਦੇ ਹਾਂ ਕਿ ਉੱਥੇ ਪਤਾ ਨਹੀਂ ਕੀ ਹੋਊਗਾ, ਤੇ ਅਸੀਂ ਸਾਡੇ ਦਿਲ ਦਾ ਜਿਹੜਾ ਇਹ ਖਿਆਲ ਸੀ, ਸਾਡੇ ਦਰਸ਼ਕਾਂ ਦੇ ਮਨ ਦੇ ਵਿੱਚ ਜੋ ਸਵਾਲ ਸੀ, ਉਹ ਸਾਰੇ ਇਕੱਠੇ ਲੈ ਕਰਕੇ ਤੁਹਾਡੇ ਕੋਲ ਪਹੁੰਚੇ ਹੈਗੇ ਆ। ਤਾਂ ਫਿਰ ਸਾਨੂੰ ਸਭ ਤੋਂ ਪਹਿਲਾਂ ਤਾਂ ਇਸ ਸ਼ੂਟਿੰਗ ਰੇਂਜ ਦਾ ਨਾਮ ਦੱਸ ਦਿਓ ਪਲੀਜ਼।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ ਅਤੇ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਤੁਸੀਂ ਸਾਡੇ ਕੋਲ ਆਏ ਅਤੇ ਜਿਹੜਾ ਤੁਸੀਂ ਇੱਕ ਬਹੁਤ ਵੱਡਾ ਇੰਪੋਰਟੈਂਟ ਰੋਲ ਪਲੇ ਕਰਦੇ ਹੋ ਮੀਡੀਆ ਵਾਲੇ, Because ਤੁਸੀਂ ਆਪਦੇ ਹਿਸਾਬ ਚੈਨਲ ਦੇ ਥਰੂ ਲੋਕਾਂ ਨੂੰ ਵੱਧ ਤੋਂ ਵੱਧ ਦੱਸਦੇ ਹੋ, ਪਤਾ ਲੱਗਦਾ, ਬੜਾ ਚੰਗਾ ਲੱਗਿਆ।
ਜੀ।
ਅਤੇ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਾਂ ਕਿ ਇਸੇ ਤਰ੍ਹਾਂ ਤੁਸੀਂ ਹੋਰ ਆਓ ਅਤੇ ਪ੍ਰਮੋਟ ਹੋਵੇ ਆਪਣੀ ਸ਼ੂਟਿੰਗ ਗੇਮ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਗੇਮਸ ਥੋੜ੍ਹੀਆਂ ਜਿਹੀਆਂ ਘੱਟ ਪ੍ਰਮੋਟ ਹੁੰਦੀਆਂ।
ਜੀ।
ਅਤੇ ਨਾਰਮਲੀ ਕੀ ਆ, ਬੱਚਿਆਂ ਨੂੰ ਆਪਾਂ ਅੱਜ ਕੱਲ੍ਹ ਫੋਨਾਂ 'ਤੇ ਲੱਗ ਗਏ ਆ ਜਾਂ ਫੇਸਬੁੱਕ 'ਚ ਲੱਗ ਗਏ ਅਤੇ ਆਪਾਂ ਗੇਮ ਛੱਡਦੇ ਜਾ ਰਹੇ ਹਾਂ।
ਹਮ
ਇਸ ਪਹਿਲਾਂ ਸ਼ੂਟਿੰਗ ਰੇਂਜ ਦਾ ਨਾਮ ਆ ਜੀ ਭਾਈ ਦਵਿੰਦਰ ਸਿੰਘ ਸਿੱਧੂ Bhucho village gun club.
ਜੀ।
ਇਹਦੇ 'ਚ ਕੀ ਹੈ ਜੀ, ਇੱਥੇ ਜਿਹੜੀ ਸ਼ੂਟਿੰਗ ਹੈਗੀ ਇੱਥੇ trap, skeet and double trap ਹੁੰਦੀ ਹੈ। ਇਹ ਬਾਰਾਂ ਬੋਰ ਵਾਲੀ ਹੈ, ਜਿਹੜੀ ਪੁਰਾਣੇ ਜ਼ਮਾਨੇ 'ਚ ਆਪਾਂ ਦੋ ਨਾਲੀ ਵਾਲੀ ਕਹਿੰਦੇ ਨੇ ਜੀ, ਇਹ ਉਹ ਆ। ਇੰਡੀਆ ਦੇ ਵਿੱਚ ਇਹ ਟੋਟਲ ਪੰਜ ਤੋਂ ਛੇ ਰੇਂਜਸ ਆ ਜੀ। ਚਾਰ ਰੇਂਜਾਂ ਹੈਗੀਆਂ ਸਰਕਾਰੀ ਅਤੇ ਇੱਕ ਅੱਧੀ ਕੋਈ ਪ੍ਰਾਈਵੇਟ ਹੋਣੀ, ਪਰ ਜਿਹੜੀ ਇਹ ਰੇਂਜ ਆ ਇਹ ਲਾਈਕ ਅ ਗੋਲਫ ਕੋਰਸ ਟਾਈਪ ਬਣੀ ਆ। ਭੁੱਚੋ ਵਿਲੇਜ ਦੇ ਤਾਂ ਬਣਾਈ ਹੈ ਅਸੀਂ ਕਿਉਂਕਿ ਅਸੀਂ ਬਿਲੋਂਗ ਭੁੱਚੋ ਵਿਲੇਜ ਨੂੰ ਕਰਦੇ ਹਾਂ।
ਜੀ।
ਅਤੇ ਸਾਡੇ ਜਿਹੜੇ ਫਾਦਰ ਸਾਹਿਬ ਸੀਗੇ, ਉਹਨਾਂ ਨੇ ਨਾਈਨਟੀਨ ਏਟੀ ਟੂ ਦੇ ਵਿੱਚ ਪਹਿਲੀ ਰੇਂਜ ਬਣਾਈ ਸੀ ਬਠਿੰਡੇ ਜ਼ਿਲ੍ਹੇ 'ਚ। ਉਹ ਵੀ ਨੈਸ਼ਨਲ ਸ਼ੂਟਰ ਸੀ, ਤਾਏ ਦੇ ਨਾਲ ਸਾਰੇ ਗਰੁੱਪ ਸੀ। ਅਤੇ ਸਾਡੇ ਪਰਿਵਾਰ ਦੇ ਵਿੱਚ ਅਸੀਂ ਪਹਿਲੇ ਦਿਨੋਂ ਹੀ ਸ਼ੂਟਿੰਗ ਦੇ ਵਿੱਚ ਰਹੇ ਹਾਂ ਅਤੇ ਸਾਡੇ ਬੱਚੇ ਵੀ ਅੱਜ ਕਰਦੇ ਇੰਡੀਆ ਟੀਮ ਦੇ ਵਿੱਚ ਹੈਗੇ, ਹੁਣ ਖੇਲੋ ਇੰਡੀਆ 'ਚ ਹੈਗੇ। ਪੰਜ ਸੱਤ ਪਰਿਵਾਰ ਦੇ ਬੱਚੇ, ਕ ਮਤਲਬ ਭੈਣ ਜੀ ਦੀ ਬੇਟੀ ਹੋ ਗਈ, ਬ੍ਰਦਰ ਦਾ ਬੇਟਾ ਹੋ ਗਿਆ, ਐਂ ਕਰਕੇ ਸਾਰਾ ਸ਼ੂਟਿੰਗ ਦੇ ਵਿੱਚ ਅਸੀਂ ਡੇ ਵਨ ਤੋਂ ਹੀ ਲੱਗੇ ਹੋਏ ਹਾਂ ਜੀ।
ਜੀ, ਜਿਵੇਂ ਤੁਸੀਂ ਕਿਹਾ ਸਰ ਕਿ ਡੇ ਵਨ ਤੋਂ ਹੀ ਤੁਸੀਂ ਇਸ ਖੇਡ ਦੇ ਨਾਲ ਜੁੜੇ ਹੋਏ ਹੋ, ਤੁਹਾਡੇ ਸ਼ੌਂਕ ਨੂੰ ਵੀ ਕਿਤੇ ਨਾ ਕਿਤੇ ਹੈ ਨਾ ਸਾਨੂੰ ਦੱਸਦਾ ਕਿ ਇਹ ਤੁਹਾਡਾ ਫੈਮਿਲੀ ਦੇ ਵਿੱਚੋਂ ਜਿਹੜਾ ਚੱਲਦਾ ਹੋਇਆ ਸ਼ੌਂਕ ਵੀ ਹੈਗਾ। ਸ਼ੂਟਿੰਗ ਦੀ ਜਦੋਂ ਗੱਲ ਕਰਦੇ ਹਾਂ ਤਾਂ ਹਮੇਸ਼ਾ ਹੀ ਇੱਕ ਖਿਆਲ ਆਉਂਦਾ ਮਨ ਦੇ ਵਿੱਚ ਕਿ ਇਹ ਅਕਸਰ ਹੀ ਕਿਹਾ ਜਾਂਦਾ ਕਿ ਇਹ ਇੱਕ ਮਹਿੰਗੀ ਖੇਡ ਹੈਗੀ ਹੈ, ਆਮ ਲੋਕਾਂ ਦੀ ਪਹੁੰਚ ਤੋਂ ਬਹੁਤ ਬਾਹਰ ਹੈਗੀ ਹੈ। ਅ, ਇਸੇ ਬਾਰੇ ਵਿੱਚ ਵੀ ਮੈਂ ਜ਼ਰੂਰ ਪੁੱਛਣਾ ਚਾਹੂੰਗੀ ਤੁਹਾਨੂੰ ਕਿ ਇਹ ਕਿੰਨੀ ਕੁ ਕੋਸਟ ਦੀ ਪੈਂਦੀ ਹੈ, ਕਿ ਇੱਕ ਆਮ ਇਨਸਾਨ ਇਸ ਸ਼ੌਂਕ ਦੇ ਵਿੱਚ ਅਗਰ ਆਉਂਦਾ ਤਾਂ ਕਿ ਉਹ ਇਸ ਨੂੰ ਆਪਣੀ ਰੂਟੀਨ ਦਾ, ਆਪਣੀ ਦਿਨਚਰਿਆ ਦਾ ਹਿੱਸਾ ਬਣਾ ਸਕਦਾ ਹੈ?
ਦੇਖੋ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਾਂ ਸਭ ਕੁਛ ਆਪਦੇ ਬੱਚਿਆਂ ਵਾਸਤੇ ਕਰਦੇ ਹਾਂ ਨਾਰਮਲੀ, ਠੀਕ ਹੈ ਜੀ।
ਜੀ।
ਬੱਚੇ ਇਹ ਬਾਰ ਬਾਰਾਂ ਸਾਲ ਤੋਂ ਬਾਅਦ ਇਹ ਗੇਮ ਖੇਡ ਸਕਦੇ ਹੋ ਤੁਸੀਂ ਅਤੇ ਇਹਦੇ 'ਚ ਕੰਪੀਟੀਸ਼ਨ ਘੱਟ ਆ।
ਓਕੇ।
ਅਤੇ ਜਿਹੜਾ ਸ਼ੌਂਕ ਆਪਾਂ ਸੋਚਦੇ ਹਾਂ ਕਿ ਇਹੀ ਜਿਹੀ ਗੇਮ 'ਚ ਬੱਚੇ ਨੂੰ ਪਾਈਏ ਜਿਹਦੇ 'ਚ ਜਲਦੀ ਰਾਈਜ਼ ਹੋ ਜੇ, ਨੈਸ਼ਨਲ 'ਚ ਖੇਡ ਲਏ ਜਾਂ ਇੰਟਰਨੈਸ਼ਨਲ ਖੇਡ ਲਏ। ਇਹ ਗੇਮ ਨੋ ਡਾਊਟ ਮਹਿੰਗੀ ਆ, ਠੀਕ ਹੈ, ਬਟ ਇਹਦੇ 'ਚ ਕੀ ਆ, ਇੰਨੀ ਮਹਿੰਗੀ ਵੀ ਨਹੀਂ ਕਿ ਤੁਸੀਂ ਕਹਿ ਸਕਦੇ ਹੋ ਕਿ ਤੁਸੀਂ ਇੱਕ ਬੱਚੇ 'ਤੇ ਫਿਊਚਰ 'ਤੇ ਲਾ ਰਹੇ ਹੋ। ਹੁਣ ਮੰਨ ਲਓ ਕੋਈ ਟਿਊਸ਼ਨ ਕਲਾਸਿਸ ਆ, ਅੱਜ ਕੱਲ੍ਹ ਬਹੁਤ ਮਹਿੰਗੀਆਂ ਹੋ ਗਈਆਂ। ਇਹ ਸੌਰਟ ਆਫ ਟਿਊਸ਼ਨ ਕਲਾਸ ਹੀ ਲਾ ਲਓ ਜੀ, because ਇਹਦੇ 'ਚ ਤੁਹਾਨੂੰ scope of getting medal is much higher than any other game, because ਇਹ ਇੰਡੀਵਿਜੂਅਲ ਗੇਮ ਆ।
okay. ਜੀ।
ਜਾਂ ਤਾਂ ਤੁਸੀਂ ਇਹਦੇ 'ਚ ਉਹਨੂੰ ਕਲੇ ਨੂੰ ਜਿਹੜਾ ਫਲਾਈ ਕਰਦੀ ਹੈ ਕਲੇ ਜੀ, ਉਹਨੂੰ ਤੋੜੋਗੇ ਜਾਂ ਨਹੀਂ ਤੋੜੋਗੇ।
ਜੀ।
ਕਿਉਂਕਿ ਇਹਦੇ 'ਚ ਵਿੱਚ ਵਿਚਾਲੇ ਹੈ ਨਹੀਂ and it's it is your own game. ਮਤਲਬ ਤੁਸੀਂ ਆਪ ਹੀ ਕਾਊਂਟ ਕਰ ਸਕਦੇ ਹੋ ਜਿੰਨੀਆਂ ਤੋੜੀਆਂ ਕਲੇ ਤੁਸੀਂ ਹੈਗੇ, ਇਹਦੇ 'ਚ ਕਿਸ- ਕਿਸੇ ਦੀ ਲੋੜ ਨਹੀਂ ਪੈਂਦੀ। ਨਾਰਮਲੀ ਦੂਜੀ Games ਦੇ ਵਿੱਚ ਮੰਨ ਲਓ ਕ੍ਰਿਕਟ ਹੋ ਗਈ ਜਾਂ ਬੈ ਉਹ ਵੀ ਬਹੁਤ ਚੰਗੀਆਂ Games ਆ, ਬਟ ਉਹ ਨਾ ਥੋੜ੍ਹੇ dependent on the coach and the other team 'ਤੇ ਹੋ ਜਾਂਦੀਆਂ ਕਿ ਮੰਨ ਲਓ ਕਿ ਕਿਸੇ ਨੂੰ ਵਿਕਟ ਕੀਪਰ ਕਿਹੋ ਜਿਹਾ ਚਾਹੀਦਾ ਜਾਂ ਕੋਈ ਲੈਫਟ ਹੈਂਡ ਚਾਹੀਦਾ ਜਾਂ ਰਾਈਟ ਹੈਂਡ ਵਾਲਾ ਚਾਹੀਦਾ।
ਓਕੇ। ਹੂੰ
ਇਹਦੇ ਵਿੱਚ ਇਹੋ ਜਿਹਾ ਨਹੀਂ ਆ, ਕਿਉਂਕਿ ਇਹਦੇ 'ਚ ਤੁਸੀਂ ਆਪ ਹੀ ਕਾਊਂਟ ਕਰ ਲਓਗੇ ਅਤੇ it's easy to go. India ਦੇ ਵਿੱਚ ਜਿਹੜੇ ਪਹਿਲੇ ਮੈਡਲ ਆਏ ਸੀ, ਸ਼ੂਟਿੰਗ 'ਚ ਹੀ ਆਏ ਹੋਏ ਆ ਅਤੇ ਜੇ ਤੁਸੀਂ ਦੇਖੋ, ਇਸ ਸਾਲ ਵੀ ਤਿੰਨ ਮੈਡਲ ਸ਼ਾਟ ਇਹਦੇ ਸ਼ੂਟਿੰਗ 'ਚ ਆਏ ਆ।
ਜੀ। ਜੀ, ਤਾਂ ਸਰ, ਜਿਵੇਂ ਤੁਸੀਂ ਕਿਹਾ ਕਿ ਬਾਰਾਂ ਸਾਲ ਤੋਂ ਬਾਅਦ ਦੀ ਉਮਰ ਵਾਲੇ ਜਿਹੜੇ ਬੱਚੇ ਹੈਗੇ ਆ, ਉਹ ਇਸ ਗੇਮ ਦੇ ਵਿੱਚ ਆ ਜਾਂਦੇ ਆ ਤੇ ਇਸ ਗੇਮ ਦੇ ਵਿੱਚ ਸਕੋਪ ਬਹੁਤ ਅੱਛਾ ਹੈਗਾ ਅਗਰ ਫਿਊਚਰ ਦੀ ਗੱਲ ਕਰੀਏ। ਤਾਂ ਇੱਥੇ ਇੱਕ ਸਵਾਲ ਫੇਰ ਪੁੱਛਣਾ ਬਣਦਾ ਕਿ ਬਾਰਾਂ ਸਾਲ ਤੋਂ ਬਾਅਦ ਵਾਲੇ, ਯਾਨੀ ਕਿ ਅਗਰ ਮੈਂ ਗੱਲ ਕਰਾਂ ਕਿ ਕੋਈ ਪੰਦਰਾਂ ਸਾਲ, ਅਠਾਰਾਂ ਸਾਲ, ਕੋਈ ਇਸ ਏਜ ਲਿਮਿਟ ਦੇ ਵਿੱਚ ਆਉਂਦਾ ਵੀ ਕਿੰਨੀ ਏਜ ਤੋਂ ਬਾਅਦ ਆਪਾਂ ਇਸ ਸ਼ੌਂਕ ਨੂੰ ਜਿਹੜਾ ਹੈਗਾ ਆਪਣੀ ਕਹੀਏ ਕਿ ਫਿਊਚਰ ਵਾਸਤੇ ਸੋਚ ਸਕਦੇ ਹੈਗੇ ਆ?
ਸਾਰੀ ਜ਼ਿੰਦਗੀ ਜੀ। ਇਹਦੇ ਵਿੱਚ ਬੜਾ ਕਲੀਅਰ ਆ ਤੁਹਾਡੇ, ਜਿਹੜੇ ਬਾਰਾਂ ਸਾਲ ਤੋਂ ਤਾਂ ਤੁਸੀਂ ਸ਼ੁਰੂ ਕਰਦੇ ਹੋ, ਰਿਟਾਇਰ ਤਾਂ ਕਈ ਸੱਤਰ ਸਾਲਾਂ ਤੱਕ ਨਹੀਂ ਹੁੰਦੇ।
ਯਾਨੀ ਯਾਨੀ ਕਿ ਇਹਦੀ ਹਾਂ ਵੀ ਸ਼ੁਰੂਆਤੀ ਕੋਈ ਉਹ ਨਹੀਂ ਹੈਗੀ, ਕਿਉਂਕਿ ਅਗਰ ਮੈਂ ਅੱਜ ਸੋਚਾਂ ਕਿ ਹਾਂ ਵੀ ਮੈਂ ਸ਼ੂਟਿੰਗ ਸਿੱਖਣੀ ਹੈਗੀ ਆ, ਤਾਂ it means ਕਿ ਮੈਂ ਸਟਾਰਟ ਕਰ ਸਕਦੀ ਹਾਂ।
ਇਹ ਕੋਈ ਰਿਟਾਇਰਮੈਂਟ ਹੀ ਹੈ ਨਹੀਂ। ਕਰ ਸਕਦੇ ਹੋ, ਕਰ ਸਕਦੇ ਹੋ।
ਤਾਂ ਏਜ ਕਿਤੇ ਵੀ ਕੋਈ ਬਾਉਂਡੇਸ਼ਨ ਕਦੇ ਵੀ ਨਹੀਂ ਬਣਦੀ ਹੈਗੀ ਦੋਸਤੋ, ਤਾਂ ਇਹ ਵੀ ਬਹੁਤ ਵਧੀਆ ਗੱਲ ਹੈਗੀ ਹੈ।
ਐਂਡ ਇਹਦੇ 'ਚ
ਤਾਂ ਇਸ ਲਈ ਐਕਸਪੀਰੀਅੰਸ ਦੀ ਗੱਲ ਕਰਾਂਗੇ, ਜਿਸ ਤਰੀਕੇ ਦੇ ਨਾਲ ਵੀ ਕਿੰਨੇ ਟਾਈਮ ਦੇ ਵਿੱਚ ਕਿੰਨਾ ਸਮਾਂ ਲੱਗਦਾ ਹੈਗਾ ਹੈ ਇੱਕ ਇਨਸਾਨ ਨੂੰ ਪਰਫੈਕਟ ਬਣਨ ਦੀ। ਪਰਫੈਕਟ ਤਾਂ ਚਲੋ, ਪਰਫੈਕਟਿਜ਼ਮ ਤਾਂ ਕਦੇ ਵੀ ਨਹੀਂ ਆਉਂਦੀ ਇੱਕ ਇਨਸਾਨ 'ਚ, ਹਮੇਸ਼ਾ ਹੀ ਕਮੀਆਂ ਰਹਿ ਜਾਂਦੀਆਂ ਕਿਉਂਕਿ ਸਿੱਖਦਾ ਹੀ ਰਹਿੰਦਾ ਇਨਸਾਨ ਸਾਰੀ ਉਮਰ।
ਹੂੰ।
ਪਰ ਫਿਰ ਵੀ ਜੇਕਰ ਅਸੀਂ ਗੱਲ ਕਰੀਏ ਵੀ ਇੱਕ ਬੱਚੇ ਨੇ ਸ਼ੁਰੂਆਤ ਕੀਤੀ ਜਾਂ ਬਾਰਾਂ ਜਾਂ ਪੰਦਰਾਂ ਸਾਲ ਤੋਂ, ਤਾਂ ਮਿਨੀਮਮ ਉਸ ਨੂੰ ਕਿੰਨੇ ਸਾਲ ਲੱਗ ਜਾਂਦੇ ਹੈਗੇ, ਕਿੰਨਾ ਟਾਈਮ ਮੰਨ ਕੇ ਚੱਲੀਏ?
ਦੇਖੋ ਜੀ, ਜਿਹੜੇ ਨਾਰਮਲੀ ਤਾਂ ਆਪਣੇ ਜਿਹੜੇ ਪੰਜਾਬ ਦੇ ਵਿੱਚ ਨਾ, ਪੰਜਾਬ ਦਾ ਬਲੱਡ ਹੀ ਸ਼ੂਟਿੰਗ ਵਾਲਾ, ਕਿਉਂਕਿ ਆਪਾਂ ਬਹੁਤ ਵਾਰਸ ਲੜੀਆਂ।
ਜੀ। ਜੀ।
ਆਪਣੇ ਪੰਜਾਬੀ ਨੂੰ ਬੜਾ ਗਨਸ ਨਾਲ ਆਪਾਂ ਨੂੰ ਇੰਨਾ ਡਰ ਨਹੀਂ ਲੱਗਦਾ ਜਿਵੇਂ ਦੂਜੀ ਸਟੇਟਾਂ 'ਚ ਹੈਗਾ। ਆਪਣੇ ਹਰੇਕ ਘਰ ਦੇ ਵਿੱਚ ਕਿਸੇ ਨਾ ਕਿਸੇ ਨੇ ਬੱਚੇ ਨੇ ਗਨ ਜ਼ਰੂਰ ਦੇਖੀ ਹੁੰਦੀ ਹੈ, ਕਿ ਚਾਹੇ ਵਿਆਹ ਸ਼ਾਦੀ ਦੇਖੀ ਹੋਵੇ ਜਾਂ ਕਿਤੇ ਕੁਝ ਦੇਖਿਆ ਹੋਵੇ। ਤਾਂ ਕਰਕੇ ਪੰਜਾਬੀਆਂ ਦੇ ਵਾਸਤੇ ਬਹੁਤ ਜਲਦੀ ਤੁਸੀਂ ਪਿਕਅਪ ਕਰ ਲੈਂਦੇ ਹੋ।
ਜੀ।
ਇਹਦੇ 'ਚ ਕੀ ਹੈ, ਤਿੰਨ ਪਰਸੈਂਟ ਕੰਮ ਹੀ ਸਾਰਾ ਹੈਗਾ, ਬੰਦੂਕ ਖੋਲ੍ਹੋ, ਗੋਲੀ ਪਾਓ ਅਤੇ ਫਾਇਰ ਕਰ ਦਿਓ।
ਜੀ।
ਬਾਕੀ ਚੀਜ਼ਾਂ ਉਹਦੀਆਂ ਏਮਸ ਉਹ that depends on how eagerly you want to do it ਜਾਂ ਕਿੰਨੀ ਜਲਦੀ ਤੁਸੀਂ ਸਿੱਖਣਾ ਚਾਹੁੰਦੇ ਹੋ।
ਹੂੰ
ਮੇਰੇ ਹਿਸਾਬ ਨਾਲ ਪੰਦਰਾਂ ਕੁ ਦਿਨਾਂ ਤੱਕ ਤੁਸੀਂ ਸਾਰੀ ਪਰਫੈਕਟ ਹੋ ਸਕਦੇ ਹੋ, ਮਤਲਬ so that you can qualify.
Okay.
ਮਤਲਬ ਜੇ ਤੁਸੀਂ ਕਹੋਗੇ ਕਿ ਮੈਡਲ ਲੈ ਜਾਓਗੇ, ਉਹ ਨਹੀਂ ਮੈਂ ਕਹਿ ਸਕਦਾ।
ਹੂੰ ਹੂੰ ਜੀ।
ਹਰੇਕ ਬੱਚੇ ਦਾ ਅਲੱਗ ਆ, ਕਿਸੇ ਦਾ ਸਟਰੈਂਥ ਅਲੱਗ ਹੁੰਦੀ ਆ।
ਜੀ, ਤਾਂ ਇੱਥੇ ਜਿਵੇਂ ਤੁਸੀਂ ਕਿਹਾ ਵੀ ਠੀਕ ਹੈ ਕਿ ਇੱਕ ਡਿਪੈਂਡ ਕਰਦਾ ਹੈਗਾ ਕਿ ਤੁਹਾਡੀ ਕੈਪੇਬਿਲਿਟੀ ਤੇ ਤੁਸੀਂ ਕਿਸ ਤਰੀਕੇ ਦੇ ਨਾਲ ਕਿਸ ਚੀਜ਼ ਨੂੰ ਅਡੈਪਟ ਕਰਦੇ ਹੋ, ਕਿਵੇਂ ਹਨਾ ਉਸ ਨੂੰ ਪਿਕ ਕਰ ਲੈਂਦੇ ਹੈਗੇ ਹੋ। ਤਾਂ ਇਸ ਸ਼ੂਟਿੰਗ ਰੇਂਜ ਦੇ ਬਾਬਤ ਹੁਣ ਤੁਸੀਂ ਥੋੜ੍ਹੀ ਜਿਹੀ ਜਾਣਕਾਰੀ ਸਾਨੂੰ ਹੋਰ ਦਿਓ ਕਿ ਇਸ ਗੇਮ ਦੇ ਵਿੱਚ ਕੀ ਕੁਝ ਹੁੰਦਾ ਹੈਗਾ, ਕੀ ਕੀ ਸਟੈਪ ਜਿਹੜੇ ਹੈਗੇ ਆ ਇਸ ਗੇਮ ਦੇ ਵਿੱਚ ਹੁੰਦੇ ਆ।
ਇਸ ਗੇਮ ਦੇ ਵਿੱਚ ਹੀ ਬੇਸਿਕਲੀ ਕੀ ਹੈ, ਸ਼ਾਟਗਨ ਵਾਲੀ ਗੇਮ ਹੈ। ਇਹਦੇ 'ਚ ਬੰਦੂਕ ਤੁਹਾਡੇ ਕੋਲ ਹੋਣੀ ਚਾਹੀਦੀ।
ਜੀ।
ਜੇ ਨਹੀਂ ਹੈ ਤਾਂ ਅਸੀਂ ਤੁਹਾਡੀ ਹੈਲਪ ਕਰ ਦਾਂਗੇ, ਕਲੱਬ ਦੇ ਵਿੱਚੋਂ ਦੇ ਦਾਂਗੇ।
ਜੀ।
ਅਤੇ ਪਲੱਸ ਐਮੂਨੀਸ਼ਨ ਦੀ ਕੋਸਟ ਆ ਅਤੇ ਇੱਕ ਕਲੇ ਬਰਡਸ ਦੀ ਕੋਸਟ ਆ। ਬਾਕੀ ਤੁਸੀਂ ਇੱਥੇ ਕਦੋਂ ਵੀ ਆ ਸਕਦੇ ਹੋ, ਮਤਲਬ ਡੇ ਟਾਈਮ ਆ ਕੇ ਸਾਡੇ ਤੋਂ ਕਰਾ ਲਓ ਬੁਕਿੰਗ ਅਤੇ ਸਾ ਤੁਹਾਡੀ ਹੈਲਪ ਕਰਾਂਗੇ। ਕੋਚਿਸ ਤੁਸੀਂ ਸਾਡਾ ਵੀ ਲੈ ਸਕਦੇ ਹੋ ਅਤੇ ਨਹੀਂ ਤਾਂ ਅਸੀਂ ਤੁਹਾਨੂੰ ਗਾਈਡ ਕਰ ਦਾਂਗੇ।
ਜੀ।
ਐਂਡ ਅਸੀਂ ਇਹਦੇ 'ਚ ਕੋਈ ਚਾਰਜਿਸ ਨਹੀਂ ਲੈ ਰਹੇ ਤੁਹਾਨੂੰ ਮੈਂਬਰਸ਼ਿਪ ਦੇ ਜਾਂ ਕੁਛ ਵੀ, so that we want to promote shooting.
ਤਾਂ ਬਹੁਤ ਸੋਹਣੀ ਗੱਲ ਇਹਨਾਂ ਨੇ ਦੱਸੀ ਹੈ ਕਿ ਇਸ ਸਮੇਂ ਦੇ ਉੱਪਰ, ਇਸ ਚੀਜ਼ ਦੇ ਉੱਪਰ ਇਹਨਾਂ ਨੇ ਸਰ ਨੇ ਜਿਵੇਂ ਕਿਹਾ ਕਿ ਕੋਈ ਚਾਰਜਸ ਨਹੀਂ ਲੈ ਰਹੇ, ਗਨ ਵੀ ਤੁਹਾਨੂੰ ਇੱਥੋਂ ਮਿਲ ਸਕਦੀ ਹੈ। ਤਾਂ ਬਹੁਤ ਹੀ ਵਧੀਆ ਮੌਕਾ ਹੈਗਾ, ਬਹੁਤ ਵਧੀਆ ਚਾਂਸ ਹੈਗਾ। ਅਗਰ ਤੁ- ਤੁਹਾਡਾ ਵੀ ਇਹ ਸ਼ੌਂਕ ਹੈ, ਤੁਹਾਨੂੰ ਇਹ ਲੱਗਦਾ ਕਿ ਤੁਸੀਂ ਆਪਣੇ ਬੱਚੇ ਨੂੰ ਇਸ ਟੀਮ 'ਚ ਪਾਉਣਾ ਹੈਗਾ, ਤਾਂ ਬਹੁਤ ਹੀ ਖੂਬਸੂਰਤ ਇੱਕ ਬਹੁਤ ਵਧੀਆ ਜਿਹੜਾ ਇੱਥੇ ਮੈਦਾਨ ਬਣਿਆ ਹੋਇਆ, ਸ਼ੂਟਿੰਗ ਰੇਂਜ ਬਹੁਤ ਅੱਛੀ ਬਣੀ ਹੋਈ ਹੈ, ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਹੈਗੀ ਹੈ ਇੱਥੇ ਅਵੇਲੇਬਲ ਹੈਗੀ ਹੈ। ਤੇ ਨਾਲ ਹੀ ਇਸ ਤੋਂ ਬਾਅਦ ਜੇਕਰ ਅਸੀਂ ਇਸੇ ਕੰਪੀਟੀਸ਼ਨਸ ਲੈਵਲ ਦੀ ਗੱਲ ਕਰੀਏ ਵੀ ਜਿਸ ਤਰੀਕੇ ਦੇ ਨਾਲ ਇਸ ਗੇਮ ਦੇ ਵਿੱਚ ਕਿੰਨੀ ਤਰ੍ਹਾਂ ਦੇ ਕੰਪੀਟੀਸ਼ਨਸ ਹੁੰਦੇ ਹੈਗੇ ਆ ਜਾਂ ਕਿੰਨੀ ਤਰ੍ਹਾਂ ਦਾ ਸਕੋਪ, ਜਿਵੇਂ ਉਹ ਤੋਂ ਤੁਸੀਂ ਮੈਨੂੰ ਪਹਿਲਾਂ ਵੀ ਦੱਸਿਆ ਕਿ ਨੋ ਡਾਊਟ ਇਹ ਅ, ਇੱਕ ਪਰਸਨ ਵੀ ਇੱਕ ਇਨਸਾਨ ਦੇ ਲਈ ਇੱਕ ਵਧੀਆ ਫਿਊਚਰ ਪਲਾਨ ਹੋ ਸਕਦੀ ਹੈਗੀ ਹੈ। ਇਸ ਦੇ ਵਿੱਚ ਅੱਗੇ ਕਿਹੜੇ ਪੜਾਅ ਹੁੰਦੇ ਆ, ਉਹ ਵੀ ਦੱਸ ਦਿਓ ਪਲੀਜ਼।
ਇਹਦੇ 'ਚ ਸਭ ਤੋਂ ਪਹਿਲਾਂ ਤੁਸੀਂ ਪ੍ਰੈਕਟਿਸ ਕਰੋਗੇ ਤਾਂ ਤੁਹਾਡੀ ਸਟੇਟ ਖੇਡਣਾ।
ਜੀ।
ਸਟੇਟ ਡਿਸਟ੍ਰਿਕਟ ਨਹੀਂ ਹੁੰਦਾ ਇਹਦੇ 'ਚ, ਡਾਇਰੈਕਟ ਤੁਸੀਂ ਸਟੇਟ ਦੇ ਵਿੱਚ ਕੁਆਲੀਫਾਈ ਖੇਡਦੇ ਹੋ।
ਓਕੇ।
ਜੇ ਤੁਸੀਂ ਕੁਆਲੀਫਾਈ ਕਰ ਜਾਂਦੇ ਹੋ ਤਾਂ ਫਿਰ ਤੁਸੀਂ ਪ੍ਰੀ ਨੈਸ਼ਨਲਸ ਵਾਸਤੇ ਜਾਂਦੇ ਹੋ।
ਓਕੇ।
ਜੇ ਪ੍ਰੀ ਨੈਸ਼ਨਲ ਕੁਆਲੀਫਾਈ ਕਰ ਜਾਂਦੇ ਹੋ, ਫਿਰ ਤੁਸੀਂ ਨੈਸ਼ਨਲਸ ਖੇਡ ਲੈਂਦੇ ਹੋ। ਇੱਕ ਵਾਰ ਨੈਸ਼ਨਲਸ ਖੇਡ ਕੇ ਤੁਹਾਨੂੰ ਤੁਸੀਂ ਰਿਨਾਊਂਡ ਸ਼ੂਟਰ ਬਣ ਜਾਂਦੇ ਹੋ ਅਤੇ ਰਿਨਾਊਂਡ ਸ਼ੂਟਰ ਮੀਨਸ ਤੁਸੀਂ ਆਪਦਾ ਵੈਪਨ ਬਾਹਰੋਂ ਇੰਪੋਰਟ ਕਰ ਸਕਦੇ ਹੋ ਅਤੇ ਐਮੂਨੀਸ਼ਨ ਤੁਹਾਨੂੰ ਆ ਜਾਂਦਾ, ਉਹ that is cheaper market ਦੇ ਵਿੱਚੋਂ।
ਓਕੇ।
ਪਰ ਜੇ ਤੁਸੀਂ ਕਹੋਗੇ ਜਿਹੜਾ ਇਹਦਾ ਐਮੂਨੀਸ਼ਨ ਆ, ਇਹ ammunition National Rifle Association of India, ਇਹ ਸਾਡਾ ਜਿਹੜਾ ਕਲੱਬ ਆ, ਉਹਦੇ ਨਾਲ ਰਜਿਸਟਰਡ ਆ ਕਿ as per their standards, because it is controlled by them, ਅਤੇ ਉਹੀ ਤੁਹਾਨੂੰ ਐਮੂਨੀਸ਼ਨ ਦੇਣਗੇ ਅਤੇ ਉਹ ਮਾਰਕੀਟ 'ਚ ਨਹੀਂ ਮਿਲਦਾ ਉਹ, ਬਟ it's very easy.
ਜੀ।
ਅਸੀਂ ਤੁਹਾਡੇ ਕੋਲ ਆ ਜਾਓ, ਅਸੀਂ ਤੁਹਾਨੂੰ ਪ੍ਰੈਕਟਿਸ ਕਰਵਾ ਦਾਂਗੇ।
ਜੀ।
ਅਤੇ ਤਿੰਨ ਚਾਰ ਵੀ ਹੈਗੇ ਅਤੇ ਬਾਅਦ 'ਚ ਤਾਂ ਉਹ ਜਿਵੇਂ ਹੁੰਦਾ ਨੈਸ਼ਨਲ ਖੇਡ ਲਿਆ, ਫਿਰ ਇੰਟਰਨੈਸ਼ਨਲ ਚਲੇ ਜਾਓਗੇ, ਐਜ਼ ਪਰ ਦਾ ਮੈਚਿਸ ਖੇਡਦੇ ਜਾਂਦੇ ਹੋ।
ਜੀ, ਤਾਂ ਜਿਸ ਤਰੀਕੇ ਦੀ ਸੋਚ ਲੈ ਕੇ ਤੁਸੀਂ ਇਸ ਚੀਜ਼ ਦੀ ਸ਼ੁਰੂਆਤ ਕੀਤੀ ਸੀ, ਕਿ ਉਹ ਜਿਹਾ ਹੁੰਗਾਰਾ ਜਿਹੜਾ ਅਸੀਂ ਕਹੀਏ ਕਿ ਇੱਥੋਂ ਤੁਹਾਨੂੰ ਮਿਲ ਰਿਹਾ, ਜਾਂ ਅਸੀਂ ਕਹੀਏ ਕਿ ਉਸ ਸਮੇਂ ਉੱਪਰ ਜਿੰਨਾ ਸੋਚਿਆ ਸੀ ਉਸ ਤੋਂ ਕਿੰਨੀ ਅੱਗੇ ਤੁਸੀਂ ਇਸ ਕੰਮ ਦੇ ਵਿੱਚ ਵੱਧ ਚੁੱਕੇ ਹੋ?
ਦੇਖੋ ਜੀ, ਇਹ ਕੋਈ ਅਸੀਂ ਇਹ ਇਸ ਕਰਕੇ ਨਹੀਂ ਖੋਲ੍ਹਿਆ ਸੀ ਕਿ ਇਹਦੇ 'ਚ ਕੋਈ ਬਿਜ਼ਨਸ ਆ, ਕਿਉਂਕਿ ਇਹਦੇ 'ਚ ਅਸੀਂ ਕੋਈ ਚਾਰਜ ਹੀ ਨਹੀਂ ਲੈ ਰਹੇ ਕਿਸੇ ਤੋਂ।
ਹੂੰ।
ਐਕਚੁਅਲ ਕੋਸਟ ਲੈ ਰਹੇ ਹਾਂ ਜਿਹੜੀ ਕਲੇਸ ਦੀ ਆ। ਗਨ ਅਗਲੇ ਲਿਆਉਂਦੇ ਆ, ਐਮੂਨੀਸ਼ਨ ਆਪਦਾ ਲਿਆਉਂਦੇ ਆ।
ਜੀ।
ਤਾਂ ਕਰਕੇ ਜੇ ਤੁਸੀਂ ਕਹੋ ਕੋਈ ਬਿਜ਼ਨਸ ਐਸਪੈਕਟ ਸੀ, ਬਿਜ਼ਨਸ ਐਸਪੈਕਟ ਸਾਡਾ ਕੁਛ ਨਹੀਂ ਸੀ। ਬੇਸਿਕਲੀ ਅਸੀਂ ਤਾਂ ਇਹ ਚਾਹੁੰਦੇ ਹਾਂ, ਅਸੀਂ ਇਸ ਪਿੰਡ ਨੂੰ ਬਿਲੋਂਗ ਕਰਦੇ ਹਾਂ ਅਤੇ ਇੱਥੋਂ ਓਲੰਪੀਅਨ ਕੱਢਣਾ ਚਾਹੁੰਦੇ ਹਾਂ।
ਜੀ।
ਸਾਡਾ ਅਸੀਂ ਵੀ ਦੋ ਬ੍ਰਦਰਸ ਹਾਂ ਅਤੇ ਸਾਡਾ ਮੁੱਦਾ ਬਣਿਆ ਵਾ ਕਿ ਯਾਰ ਇੱਥੋਂ ਸ਼ੂਟਿੰਗ ਰੇਂਜ ਤੋਂ ਭੁੱਚੋ ਪਿੰਡ ਦੇ ਵਿੱਚੋਂ ਓਲੰਪੀਅਨ ਬਣਾਉਣਾ, that's it. ਤਾਂ ਕਰਕੇ ਇਹ ਬਿਜ਼ਨਸ ਵਾਲੀ ਤਾਂ ਗੱਲ ਹੀ ਹੈ ਨਹੀਂ।
ਵਾਓ। ਹੂੰ। ਹਮ, ਬਹੁਤ ਵਧੀਆ ਸੋਚ ਲੈ ਕੇ ਤੁਸੀਂ ਚੱਲ ਰਹੇ ਹੋ ਕਿ ਅਸੀਂ ਇੱਥੋਂ ਜਿਹੜਾ ਹੈਗਾ ਕੋਈ ਇਹੋ ਜਿਹੇ ਜਿਹੜੇ ਇਸ ਗੇਮ ਦੇ ਵਿੱਚ ਖਿਡਾਰੀ ਪੈਦਾ ਕਰਨੇ ਹੈਗੇ ਆ ਜੋ ਇਸ ਚੀਜ਼ ਨੂੰ ਅੱਗੇ ਜਾ ਕੇ ਰੀਪ੍ਰਜ਼ੈਂਟ ਕਰ ਸਕਣ।
ਤਾਂ ਇਸ ਤੋਂ ਬਾਅਦ ਸਰ, ਹਜੇ ਜਿਵੇਂ ਤੁਸੀਂ ਕਿਹਾ ਕਿ ਹਾਂ ਠੀਕ ਹੈ, ਅਗਰ ਲੋਕਾਂ ਦੀ ਗੱਲ ਕਰੀਏ ਜਾਂ ਜਿਹੜੇ ਇਸ ਖੇਡ ਦੇ ਨਾਲ ਜਿਵੇਂ ਜੁੜਨਾ ਚਾਹੁੰਦੇ ਹੈਗੇ ਆ, ਉਹਨਾਂ ਦੇ ਲਈ ਕੋਈ ਖਾਸ ਮੈਸੇਜ ਜਾਂ ਜਿਸ ਤਰੀਕੇ ਨਾਲ ਜੇ ਕਿਸੇ ਨੇ ਹਜੇ ਤੱਕ ਸੋਚਿਆ ਨਹੀਂ ਹੈਗਾ, ਉਹਨਾਂ ਨੂੰ ਕੁਝ ਦੱਸਣਾ ਚਾਹੋ ਤਾਂ ਜ਼ਰੂਰ।
ਤੁਸੀਂ ਜੀ ਇੱਥੇ ਇਹ ਭੁੱਚੋ ਪਿੰਡ ਆ, ਇਹ ਬਠਿੰਡੇ ਜ਼ਿਲ੍ਹੇ 'ਚ ਪੈਂਦਾ।
ਜੀ।
ਤੁਸੀਂ ਇਹਦਾ ਭਾਈ ਦਵਿੰਦਰ ਸਿੰਘ ਗਨ ਕਲੱਬ ਪਾਓਗੇ ਤਾਂ ਗੂਗਲ 'ਤੇ ਆ ਜਾਊਗਾ।
ਜੀ।
ਤੁਸੀਂ ਇੱਥੇ ਨਾਈਨ ਟੂ ਫਾਈਵ ਆ ਜਾਓ, ਸਾਡੇ ਇੱਥੇ ਕੋਚਿਸ ਹੈਗੇ, ਦੇਖ ਕੇ ਜਾਓ, ਉਹਨਾਂ ਤੋਂ ਪੁੱਛ ਕੇ ਜਾਓ ਕੀ ਪ੍ਰੋਸੈਸ ਆ, ਉਹ ਦੱਸ ਦੇਣਗੇ ਤੁਹਾਨੂੰ, ਚਲਵਾ ਵੀ ਦੇਣਗੇ ਗਨ।
ਜੀ।
ਅਤੇ that's it, very easy. ਕੋਈ ਅਸੀਂ ਟਫ ਨਹੀਂ ਕੀਤਾ ਵਾ ਕਿ ਨਹੀਂ ਜੀ ਤੁਸੀਂ ਤੁਹਾਨੂੰ ਕਿਸੇ ਸਿਫਾਰਿਸ਼ ਦੀ ਲੋੜ ਆ ਜਾਂ ਕੁਛ ਇਹੋ ਜਿਹਾ, ਨਹੀਂ।
ਜੀ।
ਮਤਲਬ ਐ ਐਜ਼ ਪਰ ਸਪੋਰਟਸ ਤਾਂ ਹੀ ਪ੍ਰਮੋਟ ਹੋਏਗੀ ਜੇ ਆਪਾਂ ਥੋੜ੍ਹਾ ਜਿਹਾ ਨੋਰਮਲ ਰੱਖਾਂਗੇ। ਜੇ ਕਿਤੇ ਸਿਫਾਰਿਸ਼ ਦੀ ਲੋੜ ਪੈ ਗਈ ਫਿਰ ਤਾਂ ਗਲਤ ਹੋ ਜਾਊਗਾ ਜੀ। ਹਰੇਕ ਹਰੇਕ ਕੋਈ ਬੰਦਾ ਸਿਫਾਰਿਸ਼ ਥੋੜ੍ਹੀ ਨਾ ਭਾਲ ਸਕਦਾ।
ਜੀ।
ਮੈਨੂੰ ਮੇਰੇ ਮੈਨੂੰ ਸਿੱਧੇ ਤੇ ਕਲੱਬ 'ਚ ਆਓ ਅਤੇ ਕਰੋ, That's it.
ਜੀ। ਤਾਂ ਦੋਸਤੋ, ਅੱਜ ਤੁਸੀਂ ਦੇਖਿਆ ਕਿ Bhucho Khurd ਦੀ ਇਹ ਸ਼ੂਟਿੰਗ ਰੇਂਜ ਦੇ ਵਿੱਚ ਸਰ ਨੇ ਸਾਨੂੰ ਦੱਸਿਆ ਕਿ ਹਰ ਇੱਕ ਤਰ੍ਹਾਂ ਦੀ ਫੈਸਿਲਿਟੀਜ਼ ਵੀ ਅਵੇਲੇਬਲ ਹੈਗੀ ਹੈ। ਮੋਸਟ welcome ਕਿ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਜਾਂ ਤੁਸੀਂ ਆਪਣੇ ਇਸ ਸ਼ੌਂਕ ਨੂੰ ਡਿਵੈਲਪ ਕਰਨਾ ਚਾਹੁੰਦੇ ਹੋ, ਬਹੁਤ ਈਜ਼ੀ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ ਤੇ ਇਹ ਬਹੁਤ ਹੀ ਖੂਬਸੂਰਤ ਜਗ੍ਹਾ ਵੀ ਹੈਗੀ ਹੈ, ਨਾਲ ਨਾਲ ਇੱਕ ਬਹੁਤ ਖੂਬਸੂਰਤ ਜਾ ਸੀ ਕਿ ਤੁਹਾਡੇ ਸੁਪਨਿਆਂ ਨੂੰ ਸਾਕਾਰ ਕਰਨ ਵਾਲਾ ਜਿਹੜਾ ਹੈਗਾ, ਇੱਕ ਫਿਊਚਰ ਨੂੰ ਜਿਹੜਾ ਹੈਗਾ ਵਧੀਆ ਬਣਾਉਣ ਵਾਲੀ ਗੇਮ ਵੀ ਹੈਗੀ ਹੈ। ਤਾਂ ਇੱਕ ਵਾਰੀ ਫੇਰ ਅੱਜ ਦੇ ਇਸ ਜਿਹੜੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਧੰਨਵਾਦ ਕਰਾਂਗੇ ਸਰ ਦਾ ਕਿ ਉਹਨਾਂ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ। ਬਹੁਤ ਬਹੁਤ ਸ਼ੁਕਰੀਆ ਸਰ।
Thank you ਜੀ, thank you.
ਜੀ।